ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਤੇ Bikram Singh Majithia ਨਾਲ ਜੁੜੀਆਂ ਦੋ ਵੱਡੀਆਂ ਖਬਰਾਂ, ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। Bikram Singh Majithia ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਿਆ ਜਾ ਰਿਹਾ ਤੇ ਦੂਜਾ ਸੁਖਬੀਰ ਸਿੰਘ ਬਾਦਲ ਅਫੀਮ ਕਰਦੇ ਫੜੇ ਗਏ ਨੇ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ Bikram Singh Majithia ਨੂੰ ਲੈ ਕੇ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ, ਕਿਉਂਕਿ Bikram Singh Majithia ਨੂੰ ਬੀਤੇ ਕਈ ਦਿਨਾਂ ਤੋਂ ਖਬਰ ਚੱਲ ਰਹੀ ਸੀ ਕਿ ਬਿਕਰਮ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਸਕਦੇ ਨੇ ਭਗਵੰਤ ਮਾਨ ਸਾਹਿਬ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਅਫੀਮ ਖਾਂਦੇ ਫੜੇ ਗਏ ਨੇ। ਪੰਜਾਬ ਦੇ ਲੋਕਾਂ ਨੂੰ ਔਰ ਸਿੱਖ ਕੌਮ ਦੇ ਸਾਹਮਣੇ ਆਪਣੇ ਆਪ ਨੂੰ ਕਿਵੇਂ ਸੱਚਾ ਸੁੱਚਾ ਯਾਨੀ ਸਾਬਤ ਕਰਨ ਤੇ ਲੱਗੇ ਸੀ ਕਿ ਅਸੀਂ ਪੰਥ ਦੇ ਹਮਾਇਤੀ ਹਾਂ। ਕੌਮ ਦੇ ਸਾਹਮਣੇ ਜਿਹੜੇ ਨਾਟਕ ਕਰਦੇ ਸੀ, ਦਰਅਸਲ ਦੇ ਵਿੱਚ ਉਹੀ ਬੰਦਾ ਯਾਨੀ ਸੁਖਬੀਰ ਸਿੰਘ ਬਾਦਲ ਅਫੀਮ ਖਾਂਦਾ ਫੜਿਆ ਗਿਆ ਤੇ ਇਹਦਾ ਵੀਡੀਓ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਭਾਈ ਪੰਜਾਬ ਦੇ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਹਨੇਰੇ ਵਿੱਚ ਨੇ, ਕਿਉਂਕਿ ਮੌਜੂਦਾ ਸਰਕਾਰ ਭਗਵੰਤ ਮਾਨ ਦੀ ਜੇਕਰ ਐਕਸ਼ਨ ਮੋਡ ਦੇ ਵਿੱਚ ਆਈ ਹੈ ਤਾਂ ਇਹਦੇ ਤੇ ਸਾਡੇ ਕੁਝ ਲੋਕ ਵੀ ਸਵਾਲ ਚੱਕ ਰਹੇ ਨੇ, ਵਿਰੋਧੀ ਧਿਰਾਂ ਵੀ ਚੱਕ ਰਹੀਆਂ ਨੇ। ਤੇ ਉਹ ਲੋਕ ਬਾਦਲ ਕੇ ਜਿਨ੍ਹਾਂ ਨੇ 25 ਸਾਲ ਤੱਕ ਰਾਜ ਕੀਤਾ ਔਰ ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਔਰ ਅੱਜ ਉਹ ਮੌਜੂਦਾ ਸਰਕਾਰ ਤੇ ਹੀ ਸਾਰਾ ਕੁਝ ਸਿੱਟ ਰਹੇ ਸੀ, ਪਰ ਦੂਜੇ ਪਾਸੇ ਪਰਮਾਤਮਾ ਨੇ ਇਹਨਾਂ ਦੀ ਪੋਲ ਜਿਹੜੀ ਖੋਲ੍ਹੀ ਹੈ, ਉਹ ਅੱਜ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਯਾਨੀ ਅਫੀਮ ਖਾਂਦੇ ਫੜੇ ਗਏ ਨੇ ਔਰ ਦੂਜੇ ਪਾਸੇ Bikram Singh Majithia. ਕਈ ਦਿਨਾਂ ਤੋਂ ਇਹੀ ਖਬਰ ਚੱਲਦੀ ਆ ਰਹੀ ਸੀ ਕਿ Bikram Singh Majithia ਨੂੰ ਡਿਬਰੂਗੜ੍ਹ ਦੇ ਵਿੱਚ ਭੇਜੋ, ਇਹ ਪੰਜਾਬ ਦੇ ਲੋਕ ਵੀ ਕਹਿ ਰਹੇ ਸੀ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਇਹਨਾਂ ਦੇ ਵਕੀਲਾਂ ਔਰ ਇਹਨਾਂ ਦੇ ਵਰਕਰਾਂ ਤੋਂ ਅੱਕ ਚੁੱਕੀ ਸੀ। ਯਾਨੀ ਹਰ ਰੋਜ਼ ਉਹਨੂੰ ਕਿਹਾ ਜਾਂਦਾ ਸੀ ਕਿ Bikram Singh Majithia ਦੇ ਨਾਲ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਔਰ ਦੂਜੇ ਪਾਸੇ ਕਹਿੰਦੇ ਸਾਨੂੰ ਸਰਕਾਰ ਸਿੱਧੇ ਤੌਰ ਤੇ ਕਹਿੰਦੇ ਟਾਰਗੇਟ ਕਰ ਰਹੀ ਹੈ। ਪਰ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਸ ਗੱਲ ਦੀ ਭਣਕ ਲੱਗ ਚੁੱਕੀ ਸੀ ਕਿ Bikram Singh Majithia, ਕਿਉਂਕਿ ਪੰਜਾਬ ਦੇ ਲੋਕ ਤਾਂ ਕਹਿ ਰਹੇ ਸੀ ਇਹਨੂੰ ਮੌਤ ਦੀ ਸਜ਼ਾ ਦੇ ਦਿਓ, ਪਰ ਨਹੀਂ, ਕਿਉਂਕਿ Bikram Singh Majithia ਨੂੰ ਸੀਐਮ ਭਗਵੰਤ ਮਾਨ ਪਹਿਲੇ ਦਿਨ ਤੋਂ ਹੀ ਸੋਚ ਰੱਖਿਆ ਸੀ ਕਿ ਇਹਨੂੰ ਭਾਈ ਅਸੀਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਾਂਗੇ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਪਹਿਲੀ ਖਬਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ, ਜਿਹੜੇ ਕਿ ਅਫੀਮ ਖਾਂਦੇ ਫੜੇ ਗਏ ਨੇ ਤੇ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ ਸੁਖਬੀਰ ਸਿੰਘ ਬਾਦਲ ਪ੍ਰਤੀ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਪਰ ਜਿਹੜੀ ਪਹਿਲੀ ਖਬਰ ਹੈ, ਇਹ ਸੁਖਬੀਰ ਸਿੰਘ ਬਾਦਲ ਦੀ ਅਫੀਮ ਦੇ ਉੱਤੇ ਸਵਾਲ ਉੱਠੇ ਨੇ। ਅਕਸਰ ਪੰਜਾਬ ਦੇ ਕੁਝ ਲੋਕ ਜਾਣਦੇ ਵੀ ਨੇ ਕਿ ਭਾਈ ਜਿਹੜੇ ਬਾਦਲ ਨੇ, ਚਾਹੇ ਇਹਨਾਂ ਦੀ ਘਰਵਾਲੀ ਹੋਵੇ, ਚਾਹੇ ਖੁਦ ਸੁਖਬੀਰ ਸਿੰਘ ਬਾਦਲ ਹੋਣ, ਜਦੋਂ ਵੀ ਇਹ ਭਾਸ਼ਣ ਦਿੰਦੇ ਨੇ ਉਦੋਂ ਇਹ ਅਫੀਮ ਜ਼ਰੂਰ ਖਾਂਦੇ ਨੇ। ਬਹੁਤ ਸਾਰੀਆਂ ਥਿਉਰੀਆਂ ਪੰਜਾਬ ਦੇ ਲੋਕਾਂ ਵੱਲੋਂ ਪਹਿਲਾਂ ਵੀ ਤੁਸੀਂ ਸੁਣੀਆਂ ਹੋਣੀਆਂ, ਪਰ ਦਰਅਸਲ ਦੇ ਵਿੱਚ ਸਬੂਤਾਂ ਤੋਂ ਬਿਨਾਂ ਕਿਸੇ ਵੀ ਬੰਦੇ ਨੂੰ ਯਕੀਨ ਕਰਨਾ ਮੁਸ਼ਕਲ ਹੁੰਦਾ ਔਰ ਇਸ ਦਾ ਸੱਚ ਅੱਜ ਤੁਹਾਡੇ ਮੈਂ ਸਾਹਮਣੇ ਧਰਨ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਅਫੀਮ ਖਾਂਦਾ ਕਿਵੇਂ ਫੜਿਆ ਗਿਆ ਔਰ ਦੂਜੇ ਪਾਸੇ Bikram Singh Majithia, ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪੰਜਾਬ ਦੀ ਪੁਲਿਸ ਕਿਵੇਂ ਲੈ ਕੇ ਜਾਂਦੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੁਣੋ।
ਸਪੋਕਸਮੈਨ, ਅਕਾਲੀ ਦਲ ਦੇ ਪ੍ਰਤੀ ਲਗਾਤਾਰ ਗੁੱਸਾ ਵੱਧਦਾ ਜਾ ਰਿਹਾ ਹੈ, ਉਹਦੀ ਵਜ੍ਹਾ ਸੁਖਬੀਰ ਸਿੰਘ ਬਾਦਲ। ਤਾਂ ਸਾਡੇ ਨਾਲ ਇਸ ਵਕਤ ਗੁਰਦੀਪ ਕੌਰ ਜੀ ਨੇ, ਜਿਹੜੇ ਬਾਬਾ ਬਘੇਲ ਸਿੰਘ ਹੋਣਾਂ ਦੇ ਪਰਿਵਾਰ ਦੇ ਵਿੱਚ ਨੇ, ਉਹਨਾਂ ਦੀ ਪੋਤੀ ਹੈ, ਜਿਨ੍ਹਾਂ ਦੀ ਗੱਲ ਕਹਿ ਦਈਏ ਕਿ ਦਿੱਲੀ ਫਤਿਹ ਕਰਾਈ ਸੀਗੀ, ਤਾਂ ਉਸ ਵਕਤ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਪਰਿਵਾਰ ਅੱਜ ਵੀ ਸਿੱਖ ਪੰਥ ਦੇ ਲਈ ਖੜਾ ਹੈ। ਤਾਂ ਗੁਰਦੀਪ ਕੌਰ ਜੀ ਨਾਲ ਗੱਲ ਕਰਦੇ ਹਾਂ, ਕਿਉਂਕਿ ਵੱਡਾ ਗੁੱਸਾ ਇਹਨਾਂ 'ਚ ਵੀ ਹੈਗਾ। ਇਹਨਾਂ ਦਾ ਪਰਿਵਾਰਕ ਗੱਲ ਕਰੀਏ, ਬੜੀ ਵੱਡਾ ਯੋਗਦਾਨ ਹੈ ਬਾਬਾ ਬਘੇਲ ਸਿੰਘ ਹੋਣਾਂ ਦਾ। ਸਾਰੀ ਦੁਨੀਆ ਜਾਣਦੀ ਹੈ ਕਿਸ ਤਰੀਕੇ ਨਾਲ ਉਹਨਾਂ ਨੇ ਦਿੱਲੀ ਫਤਿਹ ਕਰਾਈ ਸੀਗੀ। ਤੇ ਤੁਸੀਂ ਕਿਵੇਂ ਦੇਖਦੇ ਹੋ, ਸੁਖਬੀਰ ਸਿੰਘ ਬਾਦਲ ਨੇ ਅੱਜ ਅਕਾਲੀ ਦਲ ਦਾ ਹਸ਼ਰ ਕੀ ਕਰਕੇ ਰੱਖ ਦਿੱਤਾ?
ਇਹਨਾਂ ਨੇ ਗਲਤ ਹਸ਼ਰ ਕੀਤਾ ਹੈ। ਇਹਨਾਂ ਨੇ ਜਿੰਨੀਆਂ ਕੀਤੀਆਂ ਗਲਤੀਆਂ ਕੀਤੀਆਂ ਹੋਈਆਂ, ਇਹਨਾਂ ਨੂੰ ਗਲਤੀਆਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਨਸ਼ਾ ਵੀ ਇਹਨਾਂ ਨੇ ਵਾੜਿਆ, ਜੋ ਅਟੈਕ ਕਰਾਇਆ ਸੀ ਹਰਮੰਦਰ ਸਾਹਿਬ ਤੇ, ਉਹ ਵੀ ਇਹਨਾਂ ਨੇ ਕਰਵਾਇਆ ਸੀ। ਹਮਦਰਦੀ ਕਦੇ ਵੀ ਨਹੀਂ ਵਿਖਾਈ। ਸਾਨੂੰ ਇੰਨਾ ਗੁੱਸਾ, ਮੈਂ ਤਾਂ ਕਹਿੰਦੀ ਹਾਂ ਕਦੇ ਦੇਖਿਆ ਸੀ ਵੀ ਸੁਖਬੀਰ ਬਾਦਲ ਦੀ ਬਾਂਹ ਟੁੱਟੀ ਸੀ ਜਾਂ ਲੱਤ ਟੁੱਟੀ ਸੀ, ਉਹਨੂੰ ਰੇਹੜੀ ਤੇ ਘੁਮਾ ਰਹੇ ਸੀ।
ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਫਿਰ ਤਨਖਾਹੀਆ ਘੋਸ਼ਿਤ ਕਰਾ ਦਿੱਤਾ, ਤਨਖਾਹੀਆ ਕਰਾਰ ਦੇ ਦਿੱਤਾ ਗਿਆ।
ਹਾਂਜੀ।
ਇਹਨੂੰ ਪੇਸ਼ ਹੋਣ ਵਾਸਤੇ ਕਿਹਾ ਸੀ, ਪਰ ਸੁਖਬੀਰ ਬਾਦਲ ਉੱਥੇ ਨਹੀਂ ਪਹੁੰਚੇ।
ਨਹੀਂ ਪਹੁੰਚਦਾ, ਨਹੀਂ ਪਹੁੰਚਦਾ। ਇਹ ਬੰਦਾ ਘਟੀਆ ਹੈ। ਅਫੀਮ ਖਾਣੇ ਨੂੰ ਕੀ ਪਤਾ ਹੈਗਾ ਵੀ ਕੀ ਹੈ, ਕੀ ਨਹੀਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਲੋਕ ਕੀ ਕਹਿ ਰਹੇ ਨੇ। ਇਹ ਗੜਗੱਜ ਪਰਿਵਾਰ ਦੀ, ਯਾਨੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਮਾਤਾ ਬੋਲ ਰਹੀ ਸੀ। ਅਫੀਮ ਖਾਂਦਾ ਜਿਹੜਾ ਕਿ ਸੁਖਬੀਰ ਸਿੰਘ ਖੁਦ ਬਾਦਲ, ਇਹਨਾਂ ਨੇ ਬੇਅਦਬੀਆਂ ਕਰਵਾਈਆਂ, ਅਕਾਲ ਤਖਤ ਸਾਹਿਬ ਤੇ ਵੀ ਅਟੈਕ ਕਰਵਾਇਆ। ਯਾਨੀ ਪੰਜਾਬ ਦੇ ਲੋਕ ਇੰਨੇ ਵਿਰੁੱਧ ਹੋ ਚੁੱਕੇ ਨੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਵੀ ਜ਼ੋਰ ਲਾਇਆ ਹੋਇਆ ਕਿ ਕਹਿੰਦਾ ਪੰਜਾਬ ਦੇ ਅੰਦਰ ਸਾਡੀ ਸਰਕਾਰ ਲਿਆ ਦਿਓ। ਔਰ ਹੁਣ Bikram Singh Majithia ਤੇ ਆ ਜਾਓ। ਬਹੁਤ ਸਾਰੇ ਪੰਜਾਬ ਦੇ ਲੋਕ, ਕਈ ਸਾਰੇ ਲੋਕ ਯਾਨੀ ਪੰਜਾਬ ਦੇ ਇਹੀ ਚਾਹੁੰਦੇ ਨੇ ਕਿ Bikram Singh Majithia ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ। ਪਰ ਪੰਜਾਬ ਦਾ ਮੁੱਖ ਮੰਤਰੀ, ਅੱਜ ਇਸੇ ਖਬਰ ਤੇ ਤੁਹਾਨੂੰ ਮੈਂ ਪੂਰੀ ਅਪਡੇਟ ਦੇਣ ਜਾ ਰਿਹਾ। Bikram Singh Majithia ਨੂੰ ਨਾ ਉਹਨਾਂ ਦੇ ਵਕੀਲ, ਨਾ ਉਹਨਾਂ ਦਾ ਕੋਈ ਵਰਕਰ, ਕੋਈ ਵੀ ਨਹੀਂ ਰੋਕ ਸਕਦਾ ਕਿ ਉਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਨਾ ਕੀਤਾ ਜਾਵੇ, ਕਿਉਂਕਿ ਭਗਵੰਤ ਮਾਨ ਸਰਕਾਰ ਇੰਨਾ ਅੱਕ ਚੁੱਕੀ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆ ਤੋਂ। ਪੰਜਾਬ ਦੇ ਲੋਕਾਂ ਦੀ ਇੱਕੋ ਹੀ ਆਵਾਜ਼ ਹੈ, ਕਹਿੰਦੇ ਜਾਂ ਤਾਂ ਇਹਨੂੰ ਮੌਤ ਦੀ ਸਜ਼ਾ ਦੇ ਦਿਓ ਤੇ ਨਹੀਂ ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਤਾਂ ਸ਼ਿਫਟ ਕਰਨਾ ਹੀ ਹੈ। ਪਰ ਪੰਜਾਬ ਦੀ ਸਰਕਾਰ Bikram Singh Majithia ਨੂੰ ਕੁਝ ਹੀ ਦਿਨਾਂ ਦੇ ਵਿੱਚ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਰੋਸ ਇਹਨਾਂ ਬਾਦਲਾਂ ਲਈ ਹੈ, ਕਿਉਂਕਿ ਬਾਦਲਾਂ ਨੇ ਜੋ ਜੋ ਘਾਣ ਕੀਤਾ ਕੌਮ ਦੇ ਪ੍ਰਤੀ ਜਾਂ ਸਾਡੇ ਪੰਜਾਬ ਦੇ ਲੋਕਾਂ ਪ੍ਰਤੀ, ਸਭ ਲੋਕ ਜਾਣਦੇ ਨੇ। ਪਰ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੂੰਗਾ ਜਿੰਨੇ ਵੀ ਪੰਜਾਬ ਦੇ ਵਿੱਚੋਂ ਤੁਸੀਂ ਮੇਰੀ ਇੱਕ ਆਵਾਜ਼ ਇਹ ਸੁਣ ਰਹੇ ਹੋ, ਤਾਂ ਜਰਾ ਸੋਚ ਸਮਝ ਕੇ ਥੋੜ੍ਹਾ ਜਿਹਾ ਪੈਰ ਧਰਨਾ ਕਿ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਅਕਾਲੀ ਦਲ ਦੁਆਰਾ, ਯਾਨੀ ਅਕਾਲੀ ਦਲ ਇੱਕ ਨਾਮ ਦਾ ਅਕਾਲੀ ਦਲ ਹੈ, ਵੈਸੇ ਨਹੀਂ ਹੈਗੇ, ਪਰ ਇਹਨਾਂ ਲੋਕਾਂ ਦੁਆਰਾ ਇੱਕ ਬਹੁਤ ਵੱਡਾ ਝੂਠ ਦਾ ਪੁਲੰਦਾ ਬਣਾ ਕੇ ਛੱਡਿਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਅਟਰੈਕਟ ਕਰਨ ਦੇ ਲਈ ਕਿ ਪੰਜਾਬ ਦੀ ਦਸ਼ਾ ਫੇਰ ਤੋਂ ਅਸੀਂ ਬੱਤਰ ਕਰ ਦਈਏ, ਕਿਉਂਕਿ ਬਹੁਤ ਸਾਰੀ ਪੰਜਾਬ ਦੀ ਨੌਜਵਾਨੀ ਮਰ ਚੁੱਕੀ ਹੈ ਚਿੱਟੇ ਦੇ ਨਾਲ, ਜਿਹੜਾ ਕਿ ਇਹਨਾਂ ਹੀ ਬਾਦਲਾਂ ਤੋਂ ਚੱਲਿਆ। ਅੱਜ ਦੀ ਮੌਜੂਦਾ ਸਰਕਾਰ ਨੂੰ ਤਾਂ ਨਿਰਾ ਪੁਰਾ ਦੋਸ਼ ਦੇ ਰਹੇ ਨੇ ਲੋਕ, ਕਿਉਂਕਿ ਸਰਕਾਰ 3 ਸਾਲ ਹੋਏ ਨੇ, ਸਭ ਜਾਣਦੇ ਨੇ, ਪਰ ਫੇਰ ਵੀ ਭਗਵੰਤ ਮਾਨ ਸਾਹਿਬ ਵੱਡੇ ਪੱਧਰ ਦੇ ਉੱਤੇ ਐਕਸ਼ਨ ਕਰ ਰਹੇ ਨੇ। ਤਾਂ ਇਹਨਾਂ ਲੋਕਾਂ ਨੂੰ ਹੱਥ ਪਾਉਣ ਵਾਲਾ ਕੌਣ ਸੀ ਪੰਜਾਬ ਦੇ ਅੰਦਰ? ਕੋਈ ਵੀ ਨਹੀਂ। ਤਾਂ ਜੇਕਰ ਪੰਜਾਬ ਦੀ ਸਰਕਾਰ ਨੇ ਹੁਣ ਐਕਸ਼ਨ ਕੀਤਾ ਹੈ, ਤਾਂ ਪੰਜਾਬ ਦੇ ਲੋਕ ਭਾਈ ਇਸ ਗੱਲ ਦਾ ਸਮਰਥਨ ਕਰਨ। Bikram Singh Majithia ਨੂੰ ਕਿਸੇ ਵੇਲੇ ਵੀ ਤੁਹਾਡੇ ਸਾਹਮਣੇ ਸੁਨੇਹਾ ਆ ਜਾਣਾ ਹੈ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ, ਕਿਉਂਕਿ ਬਹੁਤ ਸਾਰੀਆਂ ਥਿਉਰੀਆਂ ਨਿਕਲ ਕੇ ਆ ਰਹੀਆਂ ਨੇ, ਬਹੁਤ ਸਾਰੀਆਂ ਖਬਰਾਂ ਬਣ ਰਹੀਆਂ ਨੇ ਕਿ ਬਿਕਰਮ ਮਜੀਠੀਆ ਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰੋ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia, ਜਿਹੜਾ ਕਿ ਇਸ ਟਾਈਮ ਪੁਲਿਸ ਦੀ ਹਿਰਾਸਤ ਦੇ ਵਿੱਚ ਹੈਗੇ ਆ, ਉਹਨਾਂ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਹੈਗੀਆਂ, ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾਣ ਡਿਆ ਹੈਗਾ। ਪੰਜਾਬ ਦੇ ਲੋਕਾਂ ਦਾ ਇਹ ਮੰਨਣਾ ਹੈ ਕਿ ਪੰਜਾਬ ਦਾ ਅਗਰ ਅਜ ਇਹ ਹਾਲ ਹੈ ਤੇ ਸਿਰਫ ਔਰ ਸਿਰਫ Bikram Singh Majithia ਤੇ ਬਾਦਲ ਪਰਿਵਾਰ ਦੀ ਵਜ੍ਹਾ ਤੋਂ ਹੈਗਾ ਵੈ। ਅਕਾਲੀ ਦਲ ਦੇ ਜਿਹੜੇ ਆਗੂ ਹੈਗੇ ਸੀਗੇ, ਸੀਨੀਅਰ ਆਗੂ Bikram Singh Majithia ਔਰ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਹੈ, ਇਹਨਾਂ ਨੇ ਬਹੁਤ ਦੇਰ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਹੈਗਾ ਵੈ। ਬਾਬਾ ਬਕਾਲਾ ਦੇ ਪਰਿਵਾਰ ਚੋਂ ਗੁਰਦੀਪ ਕੌਰ, ਬਾਬਾ ਬਕਾਲਾ ਦਾ ਪਰਿਵਾਰ ਉਹ ਪਰਿਵਾਰ ਹੈ ਜਿਨ੍ਹਾਂ ਨੇ ਦਿੱਲੀ ਫਤਹ ਕਰਨੇ 'ਚ ਜਿਹੜਾ ਸੀਗਾ ਭਰਪੂਰ ਸਾਥ ਦਿੱਤਾ ਸੀਗਾ ਔਰ ਉਦੋਂ ਤੋਂ ਲੈ ਕੇ ਹਜੇ ਤੱਕ ਇਹ ਪਰਿਵਾਰ ਜਿਹੜਾ ਵੈ, ਇਹ ਸਿੱਖ ਪੰਥ ਲਈ ਖਿਦਮਾਤ ਅੰਜਾਮ ਦੇ ਰਿਹਾ ਹੈਗਾ ਵੈ। ਤੁਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਕਿ ਕਿੰਨਾ ਗੁੱਸਾ ਸੀਗਾ ਉਹ ਮਾਤਾ ਜੀ ਦੇ ਲਹਿਜੇ ਦੇ ਵਿੱਚ ਔਰ ਉਹ ਕਿਸ ਤਰ੍ਹਾਂ ਦੱਸਣ ਡਏ ਸੀਗੇ ਕਿ ਸਭ ਤੋਂ ਜ਼ਿਆਦਾ ਨੁਕਸਾਨ ਬਾਦਲ ਪਰਿਵਾਰ ਤੋਂ ਪਹੁੰਚਿਆ ਹੈਗਾ ਵੈ। ਨਸ਼ੇ ਵੀ ਇਹਨਾਂ ਦੀ ਵਜ੍ਹਾ ਤੋਂ ਆਏ ਔਰ ਹਰਮੰਦਰ ਸਾਹਿਬ ਤੇ ਹਮਲਾ ਵੀ ਇਹਨਾਂ ਨੇ ਕਰਵਾਇਆ ਸੀਗਾ। ਇਹ ਸਿਰਫ ਅੱਜ ਤੱਕ ਪੰਜਾਬ ਨੂੰ ਨੁਕਸਾਨ ਪਹੁੰਚਾਉਂਦੇ ਆਏ ਹੈਗੇ ਆ। ਕਿਸੇ ਵੀ ਜਗ੍ਹਾ ਤੇ ਇਹਨਾਂ ਨੇ ਆਪਣੇ ਆਪ ਨੂੰ ਸੱਚਾ ਖਰਾ ਸਾਬਤ ਨਹੀਂ ਕੀਤਾ ਹੈਗਾ। ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ। ਔਰ Bikram Singh Majithia ਨੂੰ ਲੈ ਕੇ ਵੀ ਜਿਹੜੀਆਂ ਹੁਣ ਖਬਰਾਂ ਆ ਰਹੀਆਂ ਹੈਗੀਆਂ ਵੈ, ਜ਼ਰਾਏ ਤੋਂ, ਉਹ ਇਹੀ ਹੈ ਕਿ Bikram Singh Majithia ਨੂੰ ਹੁਣ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਜਾਏਗਾ ਕੁਝ ਦਿਨਾਂ 'ਚ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਹੈ ਵੈਸੇ ਤੇ ਉਹ ਇਹ ਮੰਗ ਰੱਖਣ ਦੇ ਆ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਲੇਕਿਨ ਜੇ ਉਹ ਹਜੇ ਮੁਮਕਿਨ ਨਹੀਂ ਹੈ ਤੇ ਇਹਨਾਂ ਨੂੰ ਕਮ ਅਜ਼ ਕਮ Bikram Singh Majithia ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਜ਼ਰੂਰ ਭੇਜਿਆ ਜਾਵੇ। ਔਰ ਸੀਐਮ ਭਗਵੰਤ ਮਾਨ ਬਹੁਤ ਜਲਦ ਇਹ ਫੈਸਲਾ ਜਿਹੜਾ ਵਾ ਉਹ ਵੀ ਲੈ ਲੈਣਗੇ। ਬਾਕੀ ਵੀਰੋ, ਮੁਕੰਮਲ ਜਾਣਕਾਰੀ ਜਿਹੜੀ ਹੈ ਉਹ ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣੀ। ਤੁਹਾਨੂੰ ਕਿੰਜ ਦੀ ਲੱਗੀ ਵੀਡੀਓ, ਇਨਫੋਰਮੇਸ਼ਨ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।